ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ, ਤੁਸੀਂ ਜੁੜੇ ਹੋ Ik tara bole Punjabi channel ਦੇ ਨਾਲ। ਸਮਾਣਾ ਦਿੜਬਾ ਰੋਡ ਦੀਆਂ ਤੁਸੀਂ ਬਿਲਕੁਲ ਲਾਈਵ ਤਸਵੀਰਾਂ ਦੇਖ ਰਹੇ ਹੋ, ਜਿੱਥੇ ਕਿ ਸੜਕ ਦੀ ਬਹੁਤ ਜ਼ਿਆਦਾ ਖਸਤਾ ਹਾਲਤ ਹੋਈ ਹੈ ਔਰ ਇੱਥੇ ਦੇ ਨੇੜਲੇ ਪਿੰਡ ਸਹਿਜਪੁਰਾ ਖੁਰਦ ਅਤੇ ਸਹਿਜਪੁਰਾ ਕਲਾਂ ਦੀ ਗ੍ਰਾਮ ਪੰਚਾਇਤ ਅਤੇ ਇੰਡਸਟਰੀ ਔਰ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜੀ ਸੜਕ ਦਾ ਕੰਮ ਆਪ ਜਿਹੜੇ ਪਿੰਡ ਵਾਸੀ ਕਰਨ ਲੱਗੇ ਹੋਏ ਨੇ। ਔਰ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਖੇਤਾਂ ਦੇ ਵਿੱਚੋਂ ਦੇਖ ਰਹੇ ਹੋ, ਜਿੱਥੋਂ ਕਿ ਝੋਨਾ ਪੱਟ ਕੇ ਮਿੱਟੀ ਜਿਹੜੀ ਹੈ ਉਹ ਸੜਕ ਵਾਸਤੇ ਇੱਥੇ ਜੇਸੀਬੀ ਲਗਾ ਕੇ ਜਿਹੜੀ ਮਿੱਟੀ ਸੜਕ ਵਾਸਤੇ ਲਿਆਂਦੀ ਜਾ ਰਹੀ ਹੈ ਔਰ ਕਿਤੇ ਨਾ ਕਿਤੇ ਖੜੀ ਫਸਲ ਨੂੰ ਨੁਕਸਾਨ ਵੀ ਪਹੁੰਚਾਇਆ ਗਿਆ, ਕਿਉਂਕਿ ਜਿਹੜੀ ਮਜਬੂਰੀ ਬਸ ਆ। ਤੁਸੀਂ ਦੇਖ ਸਕਦੇ ਹੋ ਬਿਲਕੁਲ ਲਾਈਵ ਤਸਵੀਰਾਂ ਦੇ ਵਿੱਚ ਕਿ ਟਰੱਕ ਜਿਹੜਾ ਹੈ ਇਹ ਫਸਿਆ ਹੋਇਆ ਹੈ ਇਸੇ ਸੜਕ ਦੇ ਉੱਪਰ। ਸੋ ਵੀਰ ਜੀ, ਅੱਜ ਕੀ ਲੋੜ ਪੈ ਗਈ ਜਿਹੜਾ ਕਿ ਤੁਸੀਂ ਇੱਥੇ ਮਿੱਟੀ ਵੀ ਪਵਾ ਰਹੇ ਹੋ ਔਰ ਮੈਨੂੰ ਪਤਾ ਲੱਗਾ ਸੜਕ ਵਾਸਤੇ ਜਿਹੜੀ ਤੁਸੀਂ ਰੋੜੇ ਦਾ ਟਰੱਕ ਵਗੈਰਾ ਵੀ ਮੰਗਾਇਆ, ਕੀ ਲੋੜ ਪੈ ਗਈ ਹੈ?
ਇਹ ਤਾਂ ਜੀ ਸਾਡਾ ਬਹੁਤ ਬੁਰਾ ਹਾਲ ਸੀ। ਬੱਚੇ ਸਨ ਜਾਂਦੇ ਨੇ ਸਕੂਲ, ਟਿਊਸ਼ਨ ਤੇ ਜਾਂਦੇ ਨੇ ਬੱਚੇ। ਸਾਡਾ ਇੱਥੇ ਪ੍ਰਾਈਵੇਟ ਸਕੂਲ ਵੀ ਹੈਗਾ ਇੱਥੇ ਜੈਨ ਮਾਡਲ। ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਸੀ, ਬੱਚੇ ਡਿੱਗਦੇ ਹਨ ਸਾਈਕਲਾਂ ਤੋਂ, ਛੱਤਾਂ ਵੱਜਦੀਆਂ ਸਨ। ਉਸ ਕਰਕੇ ਸਾਡਾ ਹੋਰ ਕਿਸੇ ਨੇ ਕਿਸੇ ਨੇ ਕੋਈ ਵੀ ਸੁਣਵਾਈ ਨਹੀਂ ਕੀਤੀ ਤੇ ਇਸ ਕਰਕੇ ਫਿਰ ਅਸੀਂ ਸਾਰੇ ਇੰਡਸਟਰੀ ਏਰੀਏ ਤੋਂ ਮਦਦ ਲੈ ਕੇ ਪਿੰਡ ਵਾਲੇ ਦੋਵੇਂ ਪਿੰਡਾਂ ਦੇ ਇਕੱਠੇ ਹੋ ਕੇ ਅਸੀਂ ਪੈਸੇ ਇਕੱਠੇ ਕੀਤੇ, ਮਾੜਾ ਮੋਟਾ ਚੰਦਾ ਚੁੰਦਾ ਜਾਂ ਇਕੱਠਾ ਕਰਕੇ ਹੁਣ ਅਸੀਂ ਆਪਣੇ ਮਸ਼ੀਨ ਲਾ ਕੇ ਜੇਸੀਬੀ ਅਸੀਂ ਮਿੱਟੀ ਪਵਾ ਰਹੇ ਹਾਂ ਜੀ ਉੱਥੇ। ਹੁਣ ਹੋਰ ਸਾਡੀ ਕਿਸੇ ਪ੍ਰਸ਼ਾਸਨ ਨੇ ਨਹੀਂ ਸੁਣੀ। ਅਸੀਂ ਤਾਂ ਡਾਕਟਰ ਧਰਮਵੀਰ ਗਾਂਧੀ ਤੱਕ ਵੀ ਅਪਰੋਚ ਕੀਤੀ ਸੀ, ਪਰ ਉਹ ਵੀ ਕਹਿੰਦੇ ਸਾਡੇ ਕੋਲ ਕੋਈ ਫੰਡ ਸੜਕਾਂ ਵਾਸਤੇ ਮੌਜੂਦ ਨਹੀਂ। ਕਿਸੇ ਸਰਕਾਰ ਨੇ ਨਹੀਂ ਸਾਥ ਦਿੱਤਾ ਸਾਡਾ। ਅਸੀਂ ਸਾਡਾ ਐਮਐਲਏ ਸਾਹਿਬ ਨੇ ਮੌਜੂਦਾ ਅ, ਕੁਲਵੰਤ ਸਿੰਘ ਜੀ ਬਾਜੀਗਰ, ਅਸੀਂ ਉਹਨਾਂ ਕੋਲ ਵੀ ਜਾ ਕੇ ਬੇਨਤੀਆਂ ਕੀਤੀਆਂ ਨੇ। ਇੱਥੇ ਇੱਥੇ ਆਏ ਸਨ ਇਲੈਕਸ਼ਨਾਂ ਦੇ ਟਾਈਮ, ਪਿੰਡ 'ਚ ਵੀ ਆਏ ਸਨ। ਅਸੀਂ ਉਹਨਾਂ ਨੂੰ ਉੱਥੇ ਇੱਥੇ ਹੀ ਬੇ- ਬੇਨਤੀ ਕੀਤੀ ਹੈ, ਪਰ ਉਹ ਉਹ ਕਹਿੰਦੇ ਵੀ ਸਾਡੇ ਕੋਲ ਤੇ ਹਾਲੇ ਕੋਈ ਫੰਡ ਹੀ ਨਹੀਂ ਆਇਆ ਇਹਦਾ। ਸੋ ਲੰਘਣਾ ਵੀ ਬਹੁਤ ਔਖਾ ਹੋ ਰਿਹਾ ਜੀ। ਤੇ ਤੁਸੀਂ ਦੇਖ ਸਕਦੇ ਹੋ ਹਾਲਾਤ। ਆਹ ਇੰਡਸਟਰੀ ਹੈ, ਇੰਨੀ ਵੱਡੀ ਕੰਪਨੀ ਹੈ ਵਿਸ਼ਾਲ ਕੰਬਾਈਨ ਐਗਰੋ, ਵੀ ਇਹਨਾਂ ਨੂੰ ਵੀ ਰੋਜ਼ ਦਿਹਾੜੀ ਇੱਥੇ ਗੱਡੀਆਂ ਆਉਂਦੀਆਂ ਨੇ, ਟਰਾਲੇ ਆਉਂਦੇ ਨੇ ਵੱਡੇ ਵੱਡੇ, ਕੰਬਾਈਨਾਂ ਨਿਕਲਦੀਆਂ ਨੇ। ਰਾ- ਸ਼ਾਮ ਨੂੰ ਛੇ ਵਜੇ ਇਹਨਾਂ ਦੀ ਲੇਬਰ ਵਾਪਸ ਜ- ਹੁੰਦੀ ਹੈ। ਜਦੋਂ ਲੇਬਰ ਜਾਂਦੀ ਉਦੋਂ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਸਾਨੂੰ।
ਪ੍ਰਭਜੋਤ ਜੀ, ਜਿਹੜੀ ਇਹ ਅੱਜ ਤੁਸੀਂ ਸੜਕ ਆਪ ਹੀ ਬਣਾ ਰਹੇ ਹੋ, ਇਹਦਾ ਕੀ ਕਾਰਨ ਹੈ?
ਬਿਲਕੁਲ ਅਸੀਂ ਆਪ ਬਣਾ ਰਹੇ ਜੀ, ਆਪਣੀ ਖੇਤ 'ਚੋਂ ਮਿੱਟੀ ਚੱਕ ਕੇ ਕੋਲੋਂ ਅਸੀਂ ਆਪਣਾ ਤੇਲ ਫੂਕ ਕੇ ਪਿੰਡ ਵਿੱਚ ਵਿੱਚੋਂ ਸਾਰੇ ਸਾਰੇ ਘਰ ਸ- ਪ੍ਰਤੀ ਅਸੀਂ ਪੈਸੇ ਇਕੱਠੇ ਕਰਕੇ ਸਾਰਾ ਪਿੰਡ ਨਗਰ ਸਾਡੇ ਨਾਲ ਸੰਯੋਗ ਨਾਲ ਸਾਰਿਆਂ ਨ- ਦੇ ਨਾਲ ਇੱਥੇ ਆਪਣੇ ਟਰੈਕਟਰ ਟਰਾਲੀਆਂ ਘਰ ਸੇਤੀ ਅਸੀਂ ਲਾਏ ਹੋਏ ਨੇ। ਅਸੀਂ ਬਦਲਾਅ ਲਿਆਉਣਾ ਚਾਹੁੰਦੇ ਸਾਂ, ਸਾਨੂੰ ਬਦਲਾਅ ਮਿਲਿਆ ਜੀ। ਅਸੀਂ ਆਪਣੇ ਕੰਮਕਾਰ ਛੱਡ ਕੇ ਇੱਥੇ ਸ- ਚਿੱਕੜ ਦੇ ਵਿੱਚ ਆਪ ਲੱਗੇ ਹੋਏ ਹਾਂ, ਆਪ ਸੜਕ ਬਣਾਉਂਦੇ ਹਾਂ। ਆਪਣੇ ਜ਼ਮੀਨ ਦੇ ਵਿੱਚੋਂ ਜਿਹੜੀ ਮ- ਮਿੱਟੀ ਹੈ ਸਾਡੀ ਮੁੱਲ ਵਿਕਦੀ, ਅਸੀਂ ਫ੍ਰੀ ਇੱਥੇ ਆਪਣੀ ਸੜਕ 'ਚ ਪਾ ਰਹੇ ਹਾਂ।
ਮੇਰਾ ਨਾਂ ਜੀ ਜੀਤ ਸਿੰਘ ਹੈ, ਮੈਂ ਪੰਚਾਇਤ ਮੈਂਬਰ ਵੀ ਹਾਂ ਤੇ ਅਸੀਂ ਆ ਬਹੁਤ ਬਹੁਤ ਦਿੱਕਤ 'ਚ ਆ ਗਿਆ ਕੰਮ ਸ਼ੁਰੂ ਕੀਤਾ ਹੈ ਵੀ ਪਾਣੀ ਦੇ ਵਿੱਚੋਂ ਸਾਨੂੰ ਤੁਰ ਕੇ ਹੀ ਲੰਘਣਾ ਪੈ ਜਾਂਦਾ, ਮੋਟਰਸਾਈਕਲ ਵੀ ਨਹੀਂ ਲੰਘਦੇ ਤੇ ਬੜੇ ਔਖੇ ਆ। ਤੇ ਹੁਣ ਆ ਵੇਖੋ, ਅਸੀਂ ਆਪ ਪੰਜੀ ਪੰਜੀ ਕਰਕੇ ਆ ਕੰਮ, ਪਿੰਡ ਵਾਲਿਆਂ ਲੋਕਾਂ ਕੋਲ ਕਿੰਨੀ ਕੁ ਪੈਸਾ ਹੁੰਦਾ ਹੈ। ਕੋਈ ਏਜੰਸੀ ਆ ਕਰਦੇ ਨੇ ਫੈਕਟਰੀਆਂ ਵਾਲੇ, ਕੋਈ ਅਸੀਂ ਕਰਨੇ ਆ, ਦੋ ਪਿੰਡ ਰਲ ਕੇ ਬਹੁਤ ਬਹੁਤ ਔਖੇ ਹੋ ਕਰਨੇ ਆ ਪਏ। ਸਾਡੀ ਮਦਦ ਕੀਤੀ ਜਾਵੇ।
ਕੀ ਮ- ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਜੀ ਮੰਗ ਕਰ ਰਹੇ ਹਾਂ, ਸਾਡਾ ਥੋੜ੍ਹਾ ਬਹੁਤਾ ਰੋਡ ਬਣਾਇਆ ਜਾਏ, ਚੱਲਦਾ ਹੋ ਜਾਏ। ਸਮਾਣੇ ਸਾਡਾ ਹਰ ਵੇਲੇ ਕੰਮ ਹੈ ਜਾਣਾ ਆਉਣਾ, ਸਾਨੂੰ ਬੱਚਿਆਂ ਵੀ ਜਾਣਾ, ਪੜ੍ਹਨ ਵੀ ਜਾਂਦੇ ਨੇ ਜਵਾਕ, ਬਹੁਤ ਔਖੇ ਆ ਜੀ।
ਇਹ ਬਸ ਜੀ ਆ ਰੋੜਾ ਰਾੜਾ ਪਾ ਕੇ ਚਲਦੀ ਮਾੜੀ ਮੋਟ ਕਰਾਂਗੇ ਤੇ ਚੌਂਕ ਤੱਕ ਕਰਾਂਗੇ ਜਿੰਨਾ ਵੀ ਹੋ ਸਕਿਆ।
ਦੋ ਪਿੰਡਾਂ ਤੱਕ।
ਅਸੀਂ ਆ ਫੈਕਟਰੀਆਂ ਵਾਲਿਆਂ ਤੋਂ ਲੈ ਕੇ ਥੋੜ੍ਹੇ ਬਹੁਤੇ ਚੰਦਾ ਇਕੱਠਾ ਕਰਕੇ, ਇਹਨਾਂ ਫੈਕਟਰੀਆਂ ਤੇ ਨੂੰ ਵੀ ਦਿੱਕਤ ਆਉਂਦੀ ਆ, ਸਾਨੂੰ ਵੀ, ਬੱਚਿਆਂ ਨੂੰ ਬਹੁਤ ਦਿੱਕਤ ਆਉਂਦੀ ਸਾਡੇ ਬੱਚਿਆਂ ਨੂੰ। ਅਸੀਂ ਸਰਕਾਰ ਸਾਡੀ ਸੁਣੇ, ਅਸੀਂ ਬਹੁਤ ਧੰਨਵਾਦੀ।
ਹਾਂਜੀ, ਇਹ ਆਪ- ਅਸੀਂ ਆਪਣੇ ਖੇਤ ਚੋਂ ਪਾ ਰਹੇ ਹਾਂ। ਕੋਈ ਵਿਹਲੀ ਜਗ੍ਹਾ ਵੀ ਨਹੀਂ ਸੀ ਹੈਗੀ ਵੀ ਜਿੱਥੋਂ ਅਸੀਂ ਮਿੱਟੀ ਪੱਟ ਸਕੀਏ, ਕਿਉਂਕਿ ਅਸੀਂ ਆਪਣਾ ਝੋਨਾ ਵੇਖ ਸ- ਤੁਸੀਂ ਦੇਖ ਸਕਦੇ ਹੋ, ਝੋਨਾ ਵੀ ਅਸੀਂ ਖਰਾਬ ਕਰਕੇ ਉੱਥੋਂ ਮਿੱਟੀ ਪੱਟ ਕੇ ਅਸੀਂ ਸੜਕ ਤੇ ਪਾ ਰਹੇ ਹਾਂ। ਅਸੀਂ ਤਾਂ ਕਹਿੰਦੇ ਵੀ ਜੇ ਕੋਈ ਕਿਤੇ ਕਿਤੇ ਨਾ ਕਿਤੇ ਸਾਡੀ ਕੋਈ ਸੁਣਵਾਈ ਕਰੇ ਤੇ ਸਾਡੇ ਕੋਈ ਪ੍ਰਧਾਨ ਮੰਤਰੀ ਯੋਜਨਾ 'ਚ ਸੜਕ ਪੈ ਜਾਏ ਤੇ ਸਾਡੀ ਕੋਈ ਅਠਾਰਾਂ ਫੁੱਟੀ ਸੜਕ ਬਣੇ, ਕਿਉਂਕਿ ਇੱਥੇ ਇੰਡਸਟਰੀ ਏਰੀਆ ਜ਼ਿਆਦਾ।